ਵੀਰੇ, ਕਟਾਣੀ ਪਿੰਡ ਆ, ਇੱਥੇ ਬਜ਼ੁਰਗ ਬਾਬਾ ਵਾ। ਆ ਪੂਰਾ ਘਰ ਦੇਖ ਲਓ, ਕੱਚਾ ਚੋਂਦਾ ਵਾ, ਠੀਕ ਆ। ਇਹ ਨਲਕਾ ਵੀ ਖਰਾਬ ਆ, ਇਹ ਬਹੁਤ ਮਾੜੀ ਹਾਲਤ 'ਚ ਨੇ ਵੀਰੇ। ਗੁਰਪ੍ਰੀਤ ਵੀਰ, ਤੁਸੀਂ ਕਈ ਲੋਕਾਂ ਦੀ ਸੇਵਾ ਕੀਤੀ ਆ ਤੇ ਆਹ ਦੇਖ ਲਓ ਮੰਜਾ ਤੇ ਉੱਪਰ ਛੱਤ ਐਨ ਗਿਰਨ ਵਾਲਾ, ਇਹ ਵੀ ਨਹੀਂ ਪਤਾ ਕਿਹੜੇ ਵੇਲੇ ਗਿਰ ਪਵੇ। ਇੱਥੇ ਇਕੱਲੇ ਹੀ ਰਹਿੰਦੇ ਨੇ ਇਹ। ਕਟਾਣਾ ਸਾਹਿਬ ਇਹ ਪਹਿਲਾਂ ਸੇਵਾਦਾਰ ਸੀਗੇ, ਪ੍ਰਸ਼ਾਦ ਬਣਾਉਂਦੇ ਹੁੰਦੇ ਸੀ। ਇੱਕ ਆਹ ਕਮਰਾ ਵਾ, ਸਮੈਲ ਵੀ ਬਹੁਤ ਆਉਂਦੀ ਆ। ਗੁਆਂਢੀ ਦੱਸਦੇ ਨੇ ਵੀ 1.5-1.5, 2-2 ਫੁੱਟ ਪਾਣੀ ਭਰ ਜਾਂਦਾ ਵਾ, ਕਿਉਂ ਉੱਪਰੋਂ ਹੈਗਾ ਕੱਚਾ, ਸਾਰਾ ਮਿੱਟੀ ਆ, ਗਾਰਾ ਜਿਹਾ ਬਣ ਜਾਂਦਾ ਆ। ਇੱਕ ਪੁਰਾਣਾ ਜਿਹਾ ਸੰਦੂਕ ਆ ਇਹ। ਆਹ ਵਾ ਬਾਪੂ ਦਾ ਸਮਾਨ ਆ, ਤੁਸੀਂ ਵੀ ਦੇਖ ਹੀ ਸਕਦੇ ਆ, ਸਾਰਾ ਤਰੇੜਾਂ ਆਈਆਂ ਹੋਈਆਂ ਨੇ ਮਕਾਨ ਨੂੰ। ਆਹ ਬਜ਼ੁਰਗ ਨੇ ਤੇ ਇਹਨਾਂ ਨੂੰ ਵੀ ਸਰੀਰਕ ਤੌਰ ਤੇ ਸਹੀ ਨਹੀਂ ਹੈਗੇ। ਮੈਂ ਮਾੜੀ ਮੋਟੀ ਕੋਈ ਮਦਦ ਹੋ ਜਾਵੇ ਤਾਂ ਬਹੁਤ ਵਧੀਆ ਵਾ। ਪਿੰਡ ਵਾਲਿਆਂ ਨੇ ਤਾਂ ਕੀਤੀ ਨਹੀਂ ਤੇ ਗੁਰਦੁਆਰਾ ਕਟਾਣੇ ਸਾਹਿਬ ਦੇ ਕੋਲ ਆ ਇਹਨਾਂ ਦਾ, ਕਟਾਣੀ ਪਿੰਡ ਆ, ਤੇ ਤੁਹਾਡੀ ਬਹੁਤ ਮਿਹਰਬਾਨੀ ਹੋਊਗੀ। ਆ ਕੱਚਾ ਕੋਠਾ ਜੀ ਦੇਖ ਲਓ ਤੇ ਬੇਨਤੀ ਆ ਜੀ, ਜ਼ਰੂਰ ਕਰਿਓ ਮਦਦ। ਆ ਇਹਨਾਂ ਦਾ ਘਰ ਆ ਸਾਰਾ ਕੱਚਾ। ਬਾਪੂ, ਆਪਣਾ ਨਾਂ ਕੀ ਆ?
ਬੰਤ।
ਹਾਂਜੀ?
ਬੰਤ ਸਿੰਘ।
ਬੰਤ ਸਿੰਘ। ਤੁਸੀਂ ਕਟਾਣਾ ਸਾਹਿਬ ਸੇਵਾ ਵੀ ਕਰੀ ਆ?
ਹਾਂ ਜੀ, ਹਾਂ, ਮੈਂ ਪਹਿਲਾਂ ਰਿਹਾ ਉੱਥੇ, ਆਪਾਂ ਦੇਗ ਬਣਾਉਂਦੇ ਰਹੇ ਹਾਂ।
ਦੇਗ ਦੀ ਸੇਵਾ ਕਰੀ ਆ?
ਹਾਂ ਜੀ, ਦੇਗ।
ਅੱਛਾ ਬਾਪੂ, ਇਹ ਪਿੰਡ ਵਾਲਿਆਂ ਨੇ ਕੋਈ ਮਦਦ ਕੀਤੀ ਆ?
ਨਾ ਜੀ ਨਾ, ਕਿਸੇ ਨੇ ਵੀ ਨਹੀਂ ਕਰਨੀ।
ਬਿਲਕੁਲ ਵੀ ਨਹੀਂ ਕੀਤੀ?
ਬਿਲਕੁਲ ਨਹੀਂ। ਉਹ ਦੇਖੋ ਨਲਕਾ ਖੜਾ ਵਾ, ਉਹ ਪਾਣੀ ਮੈਂ ਬਾਹਰੋਂ ਭਰਦਾ।
ਅੱਖਾਂ 'ਚੋਂ ਤੁਹਾਡੇ ਹੰਝੂ ਵੀ ਆਉਂਦੇ ਨੇ, ਹੈਂ?
ਇਹ ਨਿਗਾਹ ਵੀ ਘੱਟ ਆ, ਜੇ ਨਿਗਾਹ ਦਾ ਵੀ ਬਣ ਜਾਵੇ ਬਹੁਤ ਸਭ ਨਾਲੋਂ ਬਿਹਤਰ ਗੱਲ ਆ।
ਅੱਛਾ।
ਨਿਗਾਹ ਹੈ ਨਹੀਂ ਮੇਰੀ, ਪਾਣੀ ਤਾਂ ਹੀ ਜਾਂਦਾ।
ਅੱਛਾ।
ਨਿਗਾਹ ਕਹਿੰਦੇ ਬਣ ਜਾਂਦੀ ਆ।
ਹੂੰ ਹੂੰ
ਇੱਕ ਗੁਰਪ੍ਰੀਤ ਆ, ਪਤਾ ਨਹੀਂ ਆਪਣੇ ਇੱਥੇ ਮੁੱਲਾਪੁਰ ਦੇ ਕੋਲੇ ਦੱਸਦੇ।
ਹੂੰ ਹੂੰ। ਹਾਂਜੀ ਹਾਂਜੀ, ਉਹਨਾਂ ਨੂੰ ਇਹ ਵੀਡੀਓ ਭੇਜਣ ਲੱਗਿਆ ਜੀ, ਸਹੀ ਪਛਾਣਿਆ।
ਹਾਂ ਹਾਂ ਜੀ। ਕਿਹੜੀ ਦਮ ਲੈ ਪੁੱਤ, ਲੈ ਹੋਰ ਲੈ ਜਾ,
ਗੁਰਪ੍ਰੀਤ ਵੀਰ, ਦੇਖ ਲਓ, ਇਹਨਾਂ ਨੇ ਵੀ ਤੁਹਾਡਾ ਨਾਂ ਪਹਿਲਾਂ ਹੀ ਲਿਆ ਵਾ। ਤੇ ਆ ਇਹਨਾਂ ਦਾ ਬਾਥਰੂਮ ਆ ਤੇ ਆ ਇਹਨਾਂ ਦੀ ਮਾੜੀ ਹਾਲਤ ਆ ਘਰ ਦੀ, ਉੱਤੇ ਛੱਤ ਹੈ ਨਹੀਂ, ਜਿੱਥੇ ਛੱਤ ਹੈਗੀ ਉਹ ਵੀ ਗਿਰਨੇ ਵਾਲੀ ਆ, ਪੱਲੀਆਂ ਪੁੱਲੀਆਂ ਲਾਈਆਂ ਹੋਈਆਂ ਨੇ।
ਖਾ ਲਾ।
ਮੈਨੂੰ ਤਾਂ ਨਹੀਂ ਲੱਗਦਾ ਵੀ ਕੁਛ ਮਹੀਨੇ ਸਾਰ ਹੋਊਗਾ।
ਲੈ ਪੁੱਤ, ਹੋਰ ਲੈ ਜਾ, ਖਾ ਲਾ।
ਬਾਕੀ ਤੁਸੀਂ ਕਰ ਦਿਓ ਜੀ।
ਲੈ ਤੂੰ ਲੈ ਜਾ, ਆ ਲੈ, ਲੈ ਜਾ ਹੋਰ।
ਧੰਨਵਾਦ ਵੀਰੇ, ਬਹੁਤ ਮਦਦ ਦੀ ਲੋੜ ਆ ਜੀ ਤੁਹਾਡੀ।